ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਲੌਗ ਮੇਰਾ ਸ਼ੁਰੂ ਹੋ ਗਿਆ। ਜੋਤ ਨੇ ਹਾਰਡ ਵਰਕ ਕਰਕੇ ਬ੍ਰੈਡ ਫੂਕ ਦਿਆ। ਇਹ ਲੱਗੀ ਵੀ ਆ ਕੰਮ ਕਰਨ। ਜੋਤ ਦੇਖੋ, ਸਾਰੇ ਮਸਾਲੇ ਇਕੱਠੇ ਕਰ ਲਏ। ਹੁਣ ਇਹਨੂੰ ਪੁੱਛੇ ਵੀ ਹਲਦੀ ਕਦ ਪਊਗੀ ਨਾ ਬ੍ਰੈਡ ਵਾ। ਲੱਗਿਆ ਬੰਦਾ ਬਹੁਤ ਹਾਰਡ ਵਰਕ ਕਰਨ। ਪਾਪਾ ਜੋਗਾ ਨਾਸ਼ਤਾ ਸ਼ੁਰੂ।
ਆਪਣੇ ਪਾਪਾ ਲਈ ਬਣਾ ਰਹੀ ਹੈ ਵਿਚਾਰੀ। ਔਰ ਮੈਂ ਮਾਂਜ ਰਹੀ ਹਾਂ ਭਾਂਡੇ। ਪਾਪਾ ਕਹਿ ਰਹੇ ਮੈਂ ਰੋਟੀ ਨਹੀਂ ਖਾਣੀ, ਬ੍ਰੈਡ ਖਾਣੀ ਹੈ। ਪਾਪਾ ਹੈ ਜੀ ਸਾਡੇ ਥੋੜੇ ਅੰਗਰੇਜ਼ ਟਾਈਪ ਕੇ ਹੈ, ਉਹ ਬ੍ਰੈਡ ਖਾਣਾ ਪਸੰਦ ਕਰਦੇ ਆ ਵਕੀਲ ਸਾਹਿਬ। ਇਸ ਕਰਕੇ ਆਪਾਂ ਖਾਂਦੇ ਹਾਂ ਜੀ ਦੇਸੀ ਰੋਟੀ, ਵਕੀਲ ਸਾਹਿਬ ਪਸੰਦ ਕਰ ਰਹੇ ਆ ਜੀ ਬ੍ਰੈਡ ਖਾਣੇ। ਵਕੀਲ ਸਾਹਿਬ ਕਹਿ ਰਹੇ ਆ ਮੈਂ ਤਾਂ ਬ੍ਰੈਡ ਖਾਣੇ ਆ।
ਹਾਂ। ਚੱਲ ਯਾਰ, ਇਹਦੇ ਘੀ ਤਾਂ ਲਾ ਦੇ, ਸੁੱਕਾ ਹੀ ਭੁੱਕੀ ਜਾ ਰਿਹਾ ਇਹਨੂੰ।
ਦੇਸੀ ਹੈ ਉਹ ਡੱਬੇ ਮਾ ਪਾਇਆ ਹੋਇਆ ਜਿਹੜਾ।
ਨੀਚਾ ਗਿਆ ਤਾ।
ਦੇਸੀ ਘੀ ਹੈ।
ਉੱਪਰ ਨਹੀਂ ਲਾਣਾ। ਚਲੋ ਜੀ, ਚਲੋ, ਛੇਤੀ ਛੇਤੀ ਲਿਆਓ ਵੀ, ਭੁੱਖ ਲੱਗ ਰਹੀ ਹੈ।
ਲਓ ਜੀ, ਬੰਦੇ ਨੂੰ
ਛੇਤੀ ਜਲਦੀ ਆਇਆ ਕਰੋ, ਭਾਂਡੇ ਭੂੰਡੇ ਮਾਂਜਣ ਲੇਟ ਆਵਾਂ ਤਾਂ।
ਚਲੋ ਲੈ ਕੇ ਆ ਰਹੇ ਆ, ਜਾਓ।
ਚਲੋ ਜੀ। ਚੱਲ ਵੀ ਲਿਓ, ਇਧਰ ਲਿਓ ਨੂੰ ਵੀ ਨੀਂਦ ਫੁੱਟੀ ਵੀ ਆ। ਹਾਂ ਬਈ, ਚੱਲ। ਬੰਦਾ ਦੇਖੋ ਜੀ, ਇਹ ਪਿਆ ਮਰਿਆ ਵਾ, ਇਹਨੂੰ ਆਦਤ ਆ ਫੋਨ ਕੀ। ਰੱਬ ਕਦ ਸਕੂਲ ਖੁੱਲਣਗੇ, ਕੱਲ ਸਾਡਾ ਪੈਂਡਾ ਛੁੱਟੇਗਾ। ਨਾ ਨਿਊਜ਼ ਦੇਖਣ ਦੇ ਆ ਇਹ।
ਚਲੋ ਜੀ ਫਰੈਂਡਸ, ਸਾਰਾ ਕੰਮ ਜਸਟ ਫਿਨਿਸ਼ ਕਰ ਦਿਆ ਆਪਾਂ ਨੇ, ਝਾੜੂ ਪੋਚਾ, ਭਾਂਡੇ ਵਗੈਰਾ ਸਾਰਾ ਕੰਮ ਫਿਨਿਸ਼ ਹੈ। ਔਰ ਭਵਜੋਤ ਔਰ ਰੂਪ ਗਈਆਂ ਆਪਣੇ ਪਾਪਾ ਕੇ ਗੈਲ, ਪਤਾ ਨਹੀਂ ਮੈਨੂੰ ਲੱਗਦਾ ਬਾਹਰ ਗਏ ਆ ਘੁੰਮਣ ਕਿਤੇ, ਪਤਾ ਨਹੀਂ ਕਹਾਂ ਗਏ ਆ, ਇਹ ਮੈਨੂੰ ਪਤਾ ਨਹੀਂ ਹੈਗਾ। ਔਰ ਮੇਰਾ ਕੰਮ ਸਾਰਾ ਫਿਨਿਸ਼ ਹੈ ਤੇ ਫਿਲਹਾਲ ਮੈਂ ਲੱਗੀ ਤੀ ਚਾਹ ਬਣਾਉਣ, ਸੋਚਿਆ ਥੋੜਾ ਜਿਹਾ ਕੈਮਰਾ ਔਨ ਕਰਾਂ ਕਿਉਂਕਿ ਮੈਨੂੰ ਲੱਗਦਾ ਟਾਈਮ 11:45 ਹੋਣੇ ਵਾਲੇ ਆ। ਹਾਂ, 11:45 ਹੋ ਗਏ। ਔਰ ਤੁਹਾਨੂੰ ਪਤਾ ਹੀ ਹੈ ਛੁੱਟੀਆਂ ਪਈ ਵੀਆਂ, 8 ਵਜੇ ਤਾਂ ਉੱਠੇ ਆ ਨਿਆਣੇ, 8 ਵਜੇ ਹੀ ਉੱਠਦੇ ਆ ਲੇਟ ਨਿਆਣੇ। ਫਿਰ ਸਵੇਰ ਕੀ ਰੋਟੀ ਅਸੀਂ 9 ਵਜੇ ਖਾਈ ਹੈ, ਫਿਰ 9:30 ਵਜੇ ਭਾਂਡੇ ਭੁੰਡੇ ਮਾਂਜੇ ਆ, ਫਿਰ ਝਾੜੂ ਪੋਚਾ, ਫਿਰ ਨਿਆਣਿਆਂ ਕੇ ਸਿਰ ਬਾਹੇ ਆ। ਚਲੋ ਨਹਾ ਤਾਂ ਨਿਆਣੇ ਆਪ ਲਏ ਤੇ। ਔਰ ਫਿਲਹਾਲ ਮੈਂ ਹੁਣੀ ਨਹਾ ਕੇ ਫਰੈਸ਼ ਹੋ ਕੇ ਆਪਣਾ ਸਿਰ ਸੁਰ ਬਾਹ ਕੇ ਕੈਮਰਾ ਚੱਕਿਆ। ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰਦੀ ਹਾਂ, ਨਹੀਂ ਤਾਂ ਵਲੌਗ ਹੀ ਮਤਲਬ ਅੱਧ ਵਿਚਾਲੇ ਹੀ ਰਹਿ ਜਾਂਦੇ ਆ, ਹਨਾ। ਤੇ ਫਿਲਹਾਲ ਬੱਚੇ ਵੀ ਬਾਹਰ ਗਏ ਵੇ ਆ ਔਰ ਮੈਨੂੰ ਚਾਹ ਬਣਾਉਣੀ ਆ। ਮੈਨੂੰ ਲੱਗਦਾ ਨਾ ਬਾਹਰ ਮਜ਼ਦੂਰ ਲੱਗੇ ਵੇ ਆ, ਜਿੱਥੇ ਸਾਡਾ ਨਾ ਮਤਲਬ ਛੋਟਾ ਜਿਹਾ ਬਾੜਾ, ਇੱਕ ਛੋਟੀ ਜਿਹੀ ਥੋੜੀ ਜਿਹੀ ਜਗ੍ਹਾ ਕਹਿ ਲਓ, ਉੱਥੇ ਥੋੜੀ ਸੈਟਿੰਗ ਜਿਹੀ ਕਰ ਰਹੇ ਆ ਔਰ ਉੱਥੇ ਨਾ ਚਾਹ ਲੈ ਕੇ ਜਾਣੀ ਆ। ਹੁਣ ਮੈਂ ਚਾਹ ਲੱਗੂੰਗੀ ਬਣਾਉਣ ਤੇ ਕਿਉਂਕਿ ਚਾਹ ਕਾ ਵੀ ਟਾਈਮ ਹੋ ਗਿਆ, ਬਣਾਉਣੀ ਪੈਣੀ ਆ ਚਾਹ ਵੀ ਆਪਾਂ ਨੂੰ। ਮੈਨੂੰ ਲੱਗਦਾ ਜੋਤ ਆ ਗਈ, ਆਵਾਜ਼ ਸੁਣ ਰਹੀ ਐਕਟਿਵਾ ਕੀ। ਜੋਤ ਹੈ ਕੋਈ ਹੋਰ ਹੈ, ਦੇਖਦੀ ਹਾਂ। ਕੌਣ ਹੈ? ਓ, ਆਪ ਹੋ? ਲੋ ਜੀ, ਜੋਤ ਆ ਗਈ। ਹਾਂ, ਚਾਹ ਬਣਾਣੀ ਹੈ।
ਫਿਰ ਆਪ ਪਹਿਲਾਂ ਹੀ ਆ ਗਏ। ਕਿਉਂ, ਦਿਲ ਨਹੀਂ ਲੱਗਿਆ? ਧੁੱਪ ਹੈ ਨਾ ਉੱਧਰ, ਹਨਾ? ਧੁੱਪ ਹੈ ਨਾ ਪੁੱਤ ਉੱਥੇ ਬਹੁਤ। ਚਲੋ ਆ ਜਾਓ ਫਿਰ ਅੰਦਰ। ਲੋ ਜੀ, ਮੁੜ ਆਏ ਬੱਚੇ, ਕਹਿੰਦੇ ਧੁੱਪ ਹੈ ਬਾਹਰ, ਕਿਉਂਕਿ ਹਵਾ ਵੀ ਨਹੀਂ ਨਾ ਚੱਲ ਰਹੀ ਇੰਨੀ, ਪੜਦਾ ਹਵਾ ਆ ਰਹੀ ਹੈ ਬਹੁਤ ਜ਼ਿਆਦਾ। ਹੈਂਡ ਵਾਸ਼ ਕਰਕੇ ਆ ਜਾਓ। ਹਾਂ, ਪਾਣੀ ਨਾ ਜ਼ਿਆਦਾ ਡੋਲ੍ਹੀਂ, ਹੈਂਡ ਵਾਸ਼ ਵਾਲੇ ਪਾਣੀ ਨਾ ਡੋਲ੍ਹੀਂ ਜ਼ਿਆਦਾ।
थोड़ा सा ना।
ਚੱਲ ਤੂੰ ਧੋ, ਛੇਤੀ ਛੇਤੀ ਧੋ ਪੁੱਤ। ਧੋ ਲੈ, ਧੋ ਲੈ, ਧੋ ਲੈ, ਧੋ ਲੈ, ਧੋ ਲੈ। Hand wash, hand wash, hand wash. ਸਮਾਰ ਕੇ ਕਰ ਲੋ, ਸਾਬਣ ਤਾਰੋ ਸਮਾਰ ਕੇ। ਹੋ ਗਈ? ਸਮਾਰ ਕੇ ਕਰੋ ਪੁੱਤ। ਚਲੋ। ਹੈਂਡ ਵਾਸ਼ ਕਰਕੇ ਆਏ, ਆਪਣੇ ਡੋਗੀ ਨੂੰ ਹੱਥ ਲਾਏ ਤੇ ਕਿਆ ਹੈ?
ਨਾ।
तो लो जी, ਬੱਚੇ ਗਏ ਤੇ ਬਾਹਰ ਘੁੰਮਣ, ਮੁੜ ਆਏ, ਕਿਉਂਕਿ ਧੁੱਪ ਹੈ ਨਾ ਬਾਹਰ ਬਹੁਤ ਜ਼ਿਆਦਾ। ਅੰਦਰ ਸਾਡੇ ਠੰਡਾ ਹੈ, ਠੰਡੇ ਕਮਰੇ ਰਹਿੰਦੇ ਆ, ਕਿਉਂਕਿ ਵਿੱਚ ਵਿੱਚ ਕਮਰੇ ਬਣੇ ਹੋਏ ਆ ਨਾ ਮੇਰੇ। ਮੇਰਾ ਘਰ ਨਾ ਮਤਲਬ ਏਸੀ ਤੋਂ ਜ਼ਿਆਦਾ ਵਧੀਆ ਹੈ, ਚਾਹੇ ਭਾਵੇਂ ਏਸੀ ਵੀ ਨਾ ਚਲਾਓ ਤਾਂ ਵੀ ਠੰਡਾ ਮੇਰੇ ਕਮਰੇ, ਕਿਉਂਕਿ ਵਿੱਚੇ ਵਿੱਚ ਬਣੇ ਹੋਏ ਆ ਨਾ ਅੰਦਰ ਅੰਦਰ। तो ਫਿਲਹਾਲ ਚਾਹ ਬਣਾਉਂਦੇ ਆ ਜੀ, ਬੱਚੇ ਵੀ ਆ ਗਏ ਔਰ ਆ ਗਏ ਪਹਿਲਾਂ ਹੀ। ਕੰਮ ਮਿਲਿਆ ਵਾ ਪੁੱਤ, ਹੋਰ ਆਇਆ ਕੰਮ ਜੋਤ? ਜੋਤ ਕਾ ਸਕੂਲ ਦਾ ਕੰਮ ਵੀ ਆਇਆ ਕਾਫੀ। ਔਰ ਰੂਪ ਨੂੰ ਵੀ, ਹਾਏ ਹਾਏ, ਰੂਪ ਕਿਉਂ ਮਾਰ ਰਹੀ ਹੈ ਲਿਓ ਕੇ? ਦੇਖੀ ਲਿਓ ਨੂੰ ਪਲਟਾ ਕੇ ਮਾਰਿਆ ਹੇਠਾਂ ਰੂਪ ਨੇ। ਕਿਆ ਹੋਇਆ ਲਿਓ, ਤੈਨੂੰ ਮਾਰ ਦਿਆ ਰੂਪ ਨੇ? ਰੂਪ ਕੇ ਤਾਂ ਹੱਡੀ ਤੋੜਾਂਗੀ ਮੈਂ। ਰੂਪ, ਕਿਉਂ ਮਾਰਿਆ ਤੰਨੇ ਲਿਓ ਕੇ? ਦੰਦੀ ਵੱਢ ਰਿਹਾ ਕਿਉਂ ਹੈ? ਤੰਨੇ ਵਿਚਾਰੇ ਨੂੰ ਪਲਟਾ ਕੇ ਮਾਰਿਆ ਹੇਠਾਂ। ਹੋਰ ਮਾਰੇ ਨਹੀਂ ਕਰਦੇ ਪੁੱਤ, ਗੁੱਖੂ ਹੋ ਜਾਣਾ। ਇਹ ਬੇਬੀ ਹੈ, ਉਹ ਵੀ ਇੱਕ ਛੋਟਾ ਜਿਹਾ ਬੇਬੀ ਹੈ ਇਹ ਵੀ ਇੱਕ। तो लो जी, ਚਾਹ ਦਾ ਟਾਈਮ ਹੋ ਗਿਆ, ਚਾਹ ਲੱਗੀ ਆ ਬਣਾਉਣ ਮੈਂ। ਔਰ ਫਿਲਹਾਲ 12 ਵੱਜ ਗਏ ਆ। ਕਹਿੰਦੇ ਚਾਹ ਪੀਣੀ ਹੈ, ਚਾਹ ਪੀਣੀ ਹੈ। ਮੇਰੇ ਕੋਲ ਆ ਗਿਆ ਤਾਂ ਫੋਨ। ਦੁੱਧ ਪਾਵਾਂ ਚਾਹ ਕੇ ਵਿੱਚ। ਬਣ ਗਈ ਚਾਹ। ਅੱਜ ਨਾ ਮੈਂ ਛੋਲਿਆਂ ਦੀ ਸਬਜ਼ੀ ਬਣਾਈ ਵੀ ਹੈ, ਸੋਚ ਰਹੀ ਹਾਂ ਛੋਲਿਆਂ ਦੀ ਸਬਜ਼ੀ ਗੈਲ ਨਾ ਫਿੱਕੇ ਚੌਲ ਬਣਾ ਦਾਂ ਦੁਪਹਿਰ ਨੂੰ, ਕਿਉਂਕਿ ਛੋਲਿਆਂ ਦੀ ਸਬਜ਼ੀ ਨਾ, ਜਿਹੜੇ ਚਿੱਟੇ ਛੋਲੇ ਹੈ, ਬਹੁਤ ਘੱਟ ਖਾਂਦੇ ਆ ਸਾਡੇ। ਔਰ ਮੇਰੀ ਆਹੀ ਸਲਾਹ ਹੈ ਕਿ ਮੈਂ ਚਿੱਟੇ ਛੋਲਿਆਂ ਦੀ ਸਬਜ਼ੀ ਗੈਲ ਨਾ ਚੌਲ ਬਣਾ ਦਾਂ, ਚੌਲਾਂ ਗੈਲ ਖਾ ਲੈਣੀ ਆ, ਸਬਜ਼ੀ ਹਿੱਲਾ ਲੱਗ ਜੇਗੀ, ਨਹੀਂ ਸਬਜ਼ੀ ਪਈ ਰਹਿਣੀ ਹੈ, ਇਹਨਾਂ ਨੇ ਕਿਸੇ ਨੇ ਨਹੀਂ ਖਾਣੀ ਹੈਗੀ। तो ਫਿਲਹਾਲ ਚਾय ਮੈਂ ਦੁੱਧ ਪਾ ਦਿਆ, ਫਿੱਕੀ ਚਾਹ ਕੱਢਾਂਗੀ ਪਹਿਲਾਂ, ਕਿਉਂਕਿ ਭਵਜੋਤ ਕੇ ਪਾਪਾ ਵਕੀਲ ਸਾਹਿਬ ਪੀਂਦੇ ਆ ਸ਼ੱਕਰ ਵਾਲੀ ਚਾਹ।
ਚਾਹ ਪੀ ਕੇ ਹਟੇ ਆ, ਗੈਲ ਕੀ ਗੈਲ ਦੁਪਹਿਰਾ ਹੋ ਗਿਆ, ਪਤਾ ਹੀ ਨਹੀਂ ਲੱਗਿਆ। ਔਰ ਹੁਣ ਮੈਂ ਧਰ ਰਹੀ ਹਾਂ ਜੀ ਚੌਲ, ਕਿਉਂਕਿ ਤੁਹਾਨੂੰ ਦੱਸਿਆ ਹੀ ਤਾਂ ਮੈਂ ਕਿ ਚਿੱਟੇ ਛੋਲੇ ਬਣਾਏ ਤੇ ਰਾਤ ਮੈਂ, ਔਰ ਫਿਲਹਾਲ ਹੁਣ ਮੈਂ ਚੌਲ ਬਣਾ ਰਹੀ ਹਾਂ। ਚੌਲ ਬਣ ਰਹੇ ਆ ਜੀ ਚਿੱਟੇ ਛੋਲਿਆਂ ਦੀ ਸਬਜ਼ੀ ਦੇ ਨਾਲ ਆਪਾਂ ਨੇ ਚੌਲ ਬਣਾ ਦੇਣੇ ਆ। ਤੇ ਵੈਸੇ ਸਬਜ਼ੀ ਕਿਸੇ ਨੇ ਨਹੀਂ ਖਾਣੀ ਤੀ, ਔਰ ਚੌਲਾਂ ਨਾਲ ਫਟਾਫਟ ਸਬਜ਼ੀ ਖਾ ਲੈਣੀ ਹੈ, ਹੀਲਾ ਲੱਗ ਜੂਗੀ। ਚਿੱਟੇ ਛੋਲੇ ਨਾ ਕੋਈ ਨਹੀਂ ਖਾਂਦਾ ਹੈਗਾ, ਕਾਲੇ ਛੋਲੇ ਖਾ ਲੈਂਦੇ ਆ ਪਰ ਚਿੱਟੇ ਨਹੀਂ ਖਾਂਦੇ ਹੈਗੇ, ਔਰ ਪਤਾ ਨਹੀਂ ਕਿਉਂ। ਪਰ ਹਾਂ, ਇਹ ਗੱਲ ਵੀ ਸਹੀ ਹੈ, ਜਿਹੜੇ ਕਾਲੇ ਛੋਲੇ ਹੁੰਦੇ ਆ ਨਾ, ਇਹ ਜ਼ਿਆਦਾ ਕਰਾਰੇ ਬਣਦੇ ਆ, ਪਰ ਚਿੱਟੇ ਆ ਜਿਹੜੇ ਥੋੜ੍ਹੇ ਮਿੱਠੇ ਮਿੱਠੇ ਜਿਹੇ ਬਣਦੇ ਆ, ਇਹ ਵੀ ਫਰਕ ਹੁੰਦਾ ਹਨਾ। ਤੋ ਚਲੋ ਜੀ, ਅੱਜ ਆਪਣਾ ਦੁਪਹਿਰ ਦਾ ਲੰਚ ਹੈ, ਚਿੱਟੇ ਛੋਲਿਆਂ ਦੀ ਸਬਜ਼ੀ ਹੈ, ਵਾਈਟ ਚਨੇ, ਜਿਹਨੂੰ ਕਾਬਲੀ ਛੋਲੇ ਕਹਿੰਦੇ ਆ। ਔਰ ਆਪਾਂ ਬਣਾ ਰਹੇ ਹਾਂ ਜੀ ਚੌਲ ਨਾਲ, ਔਰ ਰੋਟੀ ਮੇਰੀ ਆਲਰੇਡੀ ਪਈ ਹੈ, ਕਿਉਂਕਿ ਮੈਂ ਬਣਾਏ ਤੇ ਪਰੌਂਠੇ, ਚਾਰ ਪੰਜ ਪਰੌਂਠੇ ਬਚੇ ਪਏ ਆ ਦੁਪਹਿਰ ਨੂੰ, ਅੱਜ ਆਪਾਂ ਨੇ ਉਹੀ ਖਾਣੇ ਆ ਗਰਮ ਕਰਕੇ। ਤੇ ਚਲੋ ਜੀ, ਫਿਲਹਾਲ ਚੌਲ ਵੀ ਬਣ ਗਏ ਆਪਣੇ, ਕਿਉਂਕਿ ਅਸੀਂ ਤਾਂ ਚੌਲ ਹੀ ਖਾਣੇ ਆ। ਭਵਜੋਤ ਕੇ ਪਾਪਾ ਨੂੰ ਹੈ ਰੋਟੀ ਖਾਣੀ ਹੈ, ਮੇਰੇ ਹਸਬੈਂਡ ਨੇ, ਇਹਨਾਂ ਨੇ ਖਾ ਲੈਣੇ ਆਪਣੇ ਪਰੌਂਠੇ। ਤੇ ਫਿਲਹਾਲ ਚੌਲ ਵੀ ਆਪਣੇ ਬਣ ਕੇ ਹੋ ਰਹੇ ਆ ਰੈਡੀ। ਲੋ ਜੀ, ਬਸ ਚੌਲ ਬਣ ਗਏ। ਮੈਂ ਚਲੀ ਗਈ ਅੰਦਰ ਔਰ ਸਾਰੇ ਉਬਲ ਗਏ। ਦੇਖੋ, ਹੁਣ ਪੋਚਾ ਲਾਵਾਂ, ਗੈਸ ਵੀ ਖਰਾਬ ਹੋ ਗਿਆ। ਲੋ ਜੀ ਫਰੈਂਡਸ, ਦੁਪਹਿਰ ਦਾ ਲੰਚ ਹੋ ਗਿਆ ਆਪਣਾ ਰੈਡੀ, ਰੋਟੀ ਵੀ ਹੈ ਔਰ ਚੌਲ ਵੀ ਹੈ, ਔਰ ਬਣਾਈ ਆਪਾਂ ਨੇ ਇਹ ਹੈ ਕਾਬਲੀ ਛੋਲਿਆਂ की सब्जी, और साथ में है जी चावल, ये है चनों की सब्जी। और इधर बनाए थे जी ਆਪਾਂ ਨੇ ਚਾਵਲ, ਜੋ ਕਿ ਬਣ ਕੇ ਹੋ ਗਏ ਆ ਰੈਡੀ। ਖਾਈਏ ਜੀ ਫਿਰ, ਕਰੀਏ ਸ਼ੁਰੂ ਲੰਗਰ ਪਾਣੀ। ਆਓ ਤੁਸੀਂ ਵੀ ਨਾਲ ਸਾਡੇ ਜੀ, ਖਾਈਏ ਆਪਾਂ ਲੰਗਰ ਪਾਣੀ, ਪਾਈਏ ਹੁਣ ਪਹਿਲਾਂ। ਲੋ ਜੀ, ਪਾ ਦਈਏ ਆਪਾਂ। ਹੈਂ? ਵਿੱਚ ਪਾ ਦਾਂ ਇਸੀ ਇਹ।
ਮੰਮੀ, ਮੈਨੂੰ ਨਾ, ਉਹ ਨਾ
ਇਹ ਲਿਓ ਨੂੰ।
ਦੇ ਦਿਓ ਉਸਨੂੰ, ਬ੍ਰੈਡ ਵੀ ਦੇ ਦਿਓ ਤੇ ਬਿਸਕੁਟ ਵੀ ਦੇ ਦਿਓ।
ਥੋੜੇ ਚੌਲ ਦੇ ਦੀਂ ਬਾਅਦ ਵਿੱਚ।
ਦੇ ਦਿਆ ਮੰਮਾ, ਉਸ ਤੇ ਨਹੀਂ ਦੇਣੇ ਥੋੜੇ। ਪੇਟ ਮੇਰਾ ਖਰਾਬ ਹੈ।
ਉਰੇ ਬੈਠ ਜਾ ਪੁੱਤ, ਚੌਂਕੜੀ ਮਾਰ ਕੇ ਆਰਾਮ ਤੇ।
ਨਾ, ਉੱਪਰ ਨੂੰ ਕਰਕੇ ਦੇਖਣਾ ਪਊਗਾ। ਇਹ ਪਰਾਂ ਹੋ ਜਾ, ਸਮਝ ਨਹੀਂ ਆਉਂਦਾ। ਪਰਾਂ ਹੋ ਜਾ, ਮੈਂ ਟੀਵੀ ਦੇਖਣਾ ਹੈ।
ਪਾਪਾ।
ਚਲੋ, ਐਕਸਕਿਊਜ਼ ਮੀ ਮੰਮੀ।
तो लो जी, सारे जने खा लो जी। चावल के साथ वाइट चनों की सब्जी है, ਛੋਲੇ, ਚਿੱਟੇ ਛੋਲੇ ਚੌਲਾਂ ਕੇ ਗੈਲ। तो लो ਜੀ, ਖਾਈਏ ਜੀ ਸਾਰੇ ਜਣੇ, ਮਿਲਦੇ ਹਾਂ ਆਪਾਂ ਖਾਣਾ ਖਾਣ ਤੋਂ ਬਾਅਦ। ਪਹਿਲਾਂ ਆਪਾਂ ਖਾ ਲਈਏ ਕਿਉਂਕਿ 1:15 ਹੋ ਗਿਆ, ਰੋਟੀ ਦਾ ਟਾਈਮ ਹੋ ਗਿਆ। ਭਵਜੋਤ ਨੂੰ ਦੇਤੀ ਹੈ ਮੈਂ, ਤੇ ਬਾਕੀ ਹੁਣ ਆਪਾਂ ਪਾਈਏ ਆਪਣੀ ਰੋਟੀ ਪਾਣੀ। ਲਈਆਂ ਮੈਂ ਅਰਬੀਆਂ, ਔਰ ਅਰਬੀਆਂ ਮੈਂ ਪਹਿਲਾਂ ਧੋ ਸਮਾਰ ਕੇ ਨਾ ਇਹ ਝਰਨੇ ਕੇ ਵਿੱਚ ਕੱਢ ਦਾਂਗੀ, ਸੁੱਕ ਜੂਗੀਆਂ ਸਮਾਰ ਕੇ, ਧੋ ਸਮਾਰ ਕੇ ਨਾ ਇਹਨਾਂ ਨੂੰ, ਕਿਉਂਕਿ ਅੱਜ ਆਪਾਂ ਬਣਾਉਂਗੇ ਜੀ ਅਰਬੀਆਂ ਕੀ ਸਬਜ਼ੀ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਧੋ ਦਈਏ ਦੋ ਤਿੰਨ ਪਾਣੀਆਂ ਕੇ ਵਿੱਚ ਨੂੰ ਨਾ ਕੱਢ ਕੇ, ਫਿਰ ਆਪਾਂ ਸਬਜ਼ੀ ਬਣਾਵਾਂਗੇ।
ਫਿਰ ਨਾ ਧੁੱਪ ਦੇ ਵਿੱਚ ਸੁੱਕਣੀਆਂ ਪਾ ਕੇ ਉਸ ਤੋਂ ਬਾਅਦ ਕੱਟਾਂਗੀ ਮੈਂ, ਫਿਰ ਲਾਲਾਂ ਜੀਆਂ ਨਹੀਂ ਛੱਡਦੀਆਂ ਹੈਗੀਆਂ। ਇਹਨੂੰ ਕਈ ਪਾਣੀਆਂ ਦੇ ਵਿੱਚ ਨੂੰ ਧੋ ਦੋ ਆਪਾਂ ਬਸ, ਫਿਰ ਇਸ 'ਚ ਕੱਢ ਕੇ ਭਾਂਡੇ 'ਚ ਸੁੱਕਣੀ ਪਾਉਂਗੇ ਧੁੱਪ ਦੇ ਵਿੱਚ। ਤੋ ਲੋ ਜੀ, ਧੁੱਪ ਬਹੁਤ ਤੇਜ਼ ਹੈ, ਆਪਾਂ ਨੇ ਧੁੱਪ ਦੇ ਵਿੱਚ ਪਾਤੀਆਂ ਅਰਬੀਆਂ, ਐਨ ਚੰਗੀ ਤਰ੍ਹਾਂ ਸੁੱਕ ਜੂਗੀਆਂ ਨਾ, ਫਿਰ ਕੱਟੂਗੇ ਆਪਾਂ, ਫਿਰ ਲਾਲਾਂ ਜੀ ਨਹੀਂ ਛੱਡਦੀਆਂ ਹੈਗੀਆਂ। ਔਰ ਧੁੱਪ ਵੀ ਬਹੁਤ ਤੇਜ਼ ਹੈ, ਸੂਰਜ ਦੇਵਤਾ ਇੰਨਾ ਤੇਜ਼ ਹੈ ਨਾ, ਸੱਚੀ ਵਾਹਿਗੁਰੂ ਕੀ ਕਿਰਪਾ ਨਾਲ ਧੁੱਪ ਚਮਕ ਗਈ। ਔਰ ਜਿਹੜੇ ਹੜ੍ਹ ਆਏ ਵੇ ਆ, ਜਿਨ੍ਹਾਂ ਕੇ ਪਾਣੀ ਆਇਆ ਵਾ ਵਿਚਾਰਿਆਂ ਕੇ ਰਾਹਤ ਮਿਲੇਗੀ ਵਾਹਿਗੁਰੂ ਜੀ। ਔਰ ਰੋਟੀ ਰੂਟੀ ਖਾ ਲਈ ਤੀ, ਖਾ ਕੇ ਰੋਟੀ ਮੈਂ ਅਰਬੀਆਂ ਲਈਆਂ ਤੀਆਂ, ਸਬਜ਼ੀ ਵਾਲਾ ਭਾਈ ਆਇਆ ਤਾ, ਅਰਬੀਆਂ ਧੋ ਕੇ ਮੈਂ ਸੁੱਕਣੀਆਂ ਪਾ ਦੀਆਂ ਔਰ ਕੱਟਾਂਗੀ ਠਹਿਰ ਕੇ। ਔਰ ਵਾਹਿਗੁਰੂ ਦੀ ਕਿਰਪਾ ਨਾਲ ਧੁੱਪ ਚਮਕ ਗਈ, ਪਾਣੀ ਸੁੱਕ ਜੂਗਾ ਜਿੱਥੇ ਜਿੱਥੇ ਪਾਣੀ ਆਇਆ ਵਾ। ਇੱਕ ਨਾ ਖਾਜ ਉੱਠ ਗਈ ਹੱਥਾਂ ਪਰ, ਅਰਬੀਆਂ ਕੱਟ ਕੇ ਨਾ ਖਾਜ ਬਹੁਤ ਉੱਠਦੀ ਆ ਹੱਥਾਂ ਪਰ। ਫਿਰ ਤੇਲ ਲਾਵਾਂ ਸਰੋਂ ਦਾ ਜਾ ਕੇ। लो जी, रूपेंजल का हो गया पढ़ने का टाइम और भवजोत का भी 4 बजे ट्यूशन जाना है, 3:45 हो गए। ये रूपेंजल के सम है, देख ਸਮ ਕਰਨੇ। ਉੱਪਰ ਆ ਪੁੱਤ, ਸਮਝਾਊਂਗੀ, ਉੱਪਰ ਆ, ਆਜਾ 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 ਮੇਰਾ ਹੀਰੋ। ਹਾਏ, ਕਿਉਂ ਰੋ ਰਿਹਾ ਪੁੱਤ? ਟੀਵੀ ਨਹੀਂ ਦੇਖਿਆ ਦਾ? ਫੋਨ ਤਾਂ ਤੂੰ ਸਵੇਰ ਕੀ ਦੇਖ ਰਹੀ ਹੈ ਪੁੱਤ, ਔਰ ਟੀਵੀ ਲੱਗ ਤੇ ਦੇਖਣਾ ਏ, ਮੈਂ ਮਰ ਜਾ। ਦੇਖੋ, ਇਹ ਬੰਦਾ ਨਾ 11 ਵਜੇ ਕੀ ਫੋਨ ਦੇਖ ਰਹੀ ਹੈ, 11 ਵਜੇ ਕੀ। ਹੁਣ ਕਹਿ ਰਹੀ ਮੈਂ ਟੀਵੀ ਨਹੀਂ ਦੇਖਿਆ ਦਾ। ਫੋਨ ਆ ਟੀਵੀ ਇੱਕੋ ਹੀ ਗੱਲ ਹੈ, ਤਾਂ ਫੋਨ ਤੋਂ ਚਲਾ ਲਿਆ ਨਾ। ਦੇਖੋ ਫਾਲਤੂ ਦਾ ਰੋਣਾ।
ਮੰਮੀ, ਮੈਂ ਵੀ
ਕਹਿ ਰਹੀ ਮੈਂਨੇ ਟੀਵੀ ਨਹੀਂ ਦੇਖਿਆ ਤਾਂ। ਇਬ ਲਾ ਦਾਂਗੀ ਟੀਵੀ, ਪਹਿਲਾਂ ਕੰਮ ਕਰ ਲੈ, ਠੀਕ ਆ? ਫਿਰ ਮੈਂ ਜਦੀ ਲਾ ਦੇਣਾ। ਤੇ ਚਲੋ ਜੀ, ਵਲੌਗ ਦਾ ਕਰਦੇ ਐਂਡ। ਰੂਪੈਂਜਲ का हो गया पढ़ने का टाइम और ਰੂਪੈਂਜਲ ਕਹਿ ਰਹੀ ਮੈਂ ਟੀਵੀ ਦੇਖਣਾ ਥਾ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ ਆਪਾਂ। ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਹਨਾ? ਚੱਲਦੇ ਹਾਂ ਆਪਾਂ, ਹਨਾ? ਦੇਖਣਾ ਟੀਵੀ? ਟੀਵੀ ਦੇਖਣਾ? ਹੁਣ ਲਾਉਂਗੀ ਟੀਵੀ ਮੈਂ, ਠੀਕ ਹੈ? ਪਹਿਲਾਂ ਆਪਾਂ ਪੜ੍ਹ ਲਈਏ ਥੋੜਾ ਜਿਹਾ, ਫਿਰ ਮੈਂ ਟੀਵੀ ਲਾ ਦਾਂਗੀ। ਬਸ ਇਹ ਕਰ ਲੈ, ਤਿੰਨ ਕਾਪੀਆਂ ਦਾ ਕੰਮ ਹੈ ਬਸ, ਛੋਟਾ ਜਿਹਾ। ਪੇਪਰ ਵੀ ਸ਼ੁਰੂ ਹੋ ਗਏ ਬੱਚਿਆਂ ਕੇ, ਕਿਉਂਕਿ ਨਾ ਡੇਟ ਸ਼ੀਟ ਆ ਗਈ ਨਿਆਣਿਆਂ ਕੀ। 12 ਤਰੀਕ ਤੇ ਪੇਪਰ ਸ਼ੁਰੂ ਹੈ ਜੀ ਮੇਰੇ ਬੱਚਿਆਂ ਕੇ, तो ਮੈਂ ਵੀ ਬਿਜ਼ੀ ਰਹਾਂਗੀ ਫਿਰ ਕਈ ਦਿਨ, ਕਿਉਂਕਿ ਬੱਚਿਆਂ ਕੀ ਕੇਅਰ, ਪੜ੍ਹਾਈ ਆਪਣੇ ਹੱਥ ਵੀ ਹੈਗੀ ਹੈ ਥੋੜੀ ਜੀ, ਹਨਾ? ਤੇ ਬਸ ਹੁਣ ਮੈਂ ਤਿਆਰੀ ਕਰਾਵਾਂ ਰੂਪੈਂਜਲ ਨੂੰ। ਬਸ ਇੱਕ ਪੇਜ ਆਇਆ, ਇੱਕ ਆਇਆ, ਆ ਟਿਕ ਮਾਰਕ ਹੈ, यो ਸਮ ਹੈ, ये ਸਮ है, 9 में से 7 निकालने हैं। ਸਮ ਹੈ ਪੁੱਤ, यो क्वेश्चन आंसर नहीं है। हाँ, ਸਮ ਹੈ ਆਹ ਮੈਥ ਕੇ। और बस ये ਵਿੱਚ ਫਿਲਅਪਸ ਕਰਨੇ ਆ, ਇਹਨਾਂ ਮੇ ਦੇਖ ਕੇ ਭਰਨੇ ਆ ਵਿੱਚ। कितने आसान है, ਬਿਲਕੁਲ ਸਿੰਪਲ ਹੈ ਪੁੱਤ। ਚਲੋ ਜੀ, ਬਾਏ, ਟੇਕ ਕੇਅਰ। ਗੁੜੀਆ ਨੂੰ ਕਰਾ ਦਾਂ ਮੈਂ ਕੰਮ। ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।